ਮੇਰਾ ਮਨ ਰਾਤਾ ਗੁਣ ਰਵੇ ਮਨ ਪਾਵੈ ਸੋਈ। ਗੁਰ ਕੀ ਪੌੜੀ ਸਾਚ ਕੇ ਸਾਚਾ ਸੁਖ ਹੋਈ। ਸੂਖ ਸਹਿਜ ਆਵੇ ਸਾਚ ਭਾਵੈ, ਸਾਚ ਕੀ ਮਤ ਕਿਉ ਟਲੈ। ਇਸਨਾਨ ਦਾਨ ਸੁਗਿਆਨ ਮੱਜਨ, ਆਪ ਛਲਿਓ ਕੋ ਛਲੈ। ਪਰਪੰਚ ਮੋਹ ਵਿਕ ਬਿਕਾਰ ਤਾਕੇ, ਕੂੜ ਕਪਟ ਨਾ ਦੋਈ। ਮੇਰਾ ਮਨ ਰਾਤਾ ਗੁਣ ਰਵੇ ਮਨ ਪਾਵੈ ਸੋਈ। ਸਾਹਿਬ ਸੋ ਸਲਾਹੀਏ ਜਿਨ ਕਾਰਨ ਕੀਆ, ਮੈਲ ਲਾਗੀ ਮਨ ਮੈਲੀਐ ਕਿਨੇ ਅੰਮ੍ਰਿਤ ਪੀਆ। ਮਤ ਅੰਮ੍ਰਿਤ ਪੀਆ ਇਹੋ ਮਨ ਦੀਆ, ਗੁਰ ਪੈ ਮੂਲ ਕਰਾਇਆ। ਆਪਨੜਾ ਪ੍ਰਭ ਸਹਿਜ ਪਛਾਤਾ, ਜਾ ਮਨ ਸਾਚੈ ਲਾਇਆ। ਤਿਸ ਨਾਲ ਗੁਣ ਗਾਵਾਂ ਜੇ ਤਿਸ ਪਾਵਾਂ, ਕੋ ਮਿਲੇ ਹੋਏ ਪਰਾਇਆ। ਸਾਹਿਬ ਸੋ ਸਲਾਹੀਐ ਜਿਨ ਜਗਤ ਉਪਾਇਆ। ਆਏ ਗਿਆ ਕੀ ਨਾ ਆਇਓ ਕਿਉ ਆਵੈ ਜਾਤਾ। ਪ੍ਰੀਤਮ ਸੋ ਮਨ ਮਾਨਿਆ ਹਰਿ ਸੇਤੀ ਰਾਤਾ। ਸਾਹਿਬ ਰੰਗ ਰਾਤਾ ਸਚ ਕੀ ਬਾਤਾ, ਜਿਨ ਬਿੰਬ ਕਾ ਕੋਟ ਉਸਾਰਿਆ। ਪੰਚ ਭੂ ਨਾਇਕੋ ਆਪ ਸਰੰਦਾ, ਜਿਨ ਸੱਚ ਕਾ ਪਿੰਡ ਸਵਾਰਿਆ। ਹਮ ਅਵਗੁਣਿਆਰੇ ਤੂੰ ਸੁਨ ਪਿਆਰੇ, ਤੁਝ ਭਾਵੇ ਸੱਚ ਸੋਈ। ਆਵਣ ਜਾਣਾ ਨਾਤੀਏ ਸਾਚੀ ਮਤ ਹੋਈ। ਅੰਜਨ ਤੈਸਾ ਅੰਜੀਐ ਜੈਸਾ ਪਿਰ ਭਾਵੇ, ਸਮਝੇ ਸੂਝੇ ਜਾਣੀਏ ਜੇ ਆਪ ਜਨਾਵੈ। ਆਪ ਜਨਾਵੈ ਮਾਰਗ ਪਾਵੇ ਆਪੇ ਮਨ ਵਾਲੀ ਵੇ। ਕਰਮ ਸੁਕਰਮ ਕਰਾਹੇ ਆਪੇ ਕੀਮਤ ਕੌਣ ਅਪੇਵੇ। ਤੰਤ ਮੰਤ ਪਖੰਡ ਨ ਜਾਣਾ ਰਾਮ ਹਿਰਦੇ ਮਨ ਮਾਨਿਆ। ਅੰਜਨ ਨਾਮ ਤਿਸੇ ਤੇ ਸੂਝੇ ਗੁਰ ਸ਼ਬਦੀ ਸੱਚ ਜਾਣਿਆ। ਸਾਜਣ ਹੋਵਨ ਆਪਣੇ ਕਿਉ ਪਰ ਘਰ ਜਾਹੀ। ਸਾਜਣ ਰਾਤੇ ਸੱਚ ਕੇ ਸੰਗੇ ਮਨ ਮਾਹੀ। ਮਨ ਮਾਹੇ ਸਾਜਨ ਕਰੇ ਰਲੀਆਂ ਕਰਮ ਧਰਮ ਸਬਾਇਆ। ਹੜਸੜ ਤੀਰਥ ਪੁੰਨ ਪੂਜਾ ਨਾਮ ਸਾਚਾ ਪਾਇਆ। ਆਪੇ ਸਾਜੇ ਥਾਪ ਵੇਕੇ ਤਿਸੇ ਭਾਣਾ ਪਾਇਆ। ਸਾਜਨ ਰੰਗ ਰੰਗੀਲੜੇ ਰੰਗ ਲਾਲ ਬਣਾਇਆ। ਅੰਧਾ ਆਗੋ ਜੇ ਤੇ ਕੋ ਪਾਦਰ ਜਾਣੈ। ਆਪ ਮੁਸੇ ਮਤ ਹੋਸ਼ੀਏ ਕੋ ਰਾਹ ਪਛਾਣੈ। ਕੋ ਰਾਹੇ ਜਾਵੈ ਮੈਲ ਪਾਵੇ ਅੰਧ ਕੀ ਮਤ ਅੰਧਲੀ। ਵਿਣ ਨਾਮ ਹਰ ਕੇ ਕਛ ਨ ਸੂਝੇ ਅੰਧ ਬੂਡੋ ਧੰਦਲੀ। ਦਿਨ ਰਾਤ ਚਾਨਣ ਚਾਉ ਉਪਜੇ ਸ਼ਬਦ ਗੁਰ ਕਾ ਮਨ ਵਸੈ। ਕਰ ਜੋੜ ਗੁਰ ਪੈ ਕਰ ਬਨੰਤੀ ਰਹਾ ਪਾਦਰ ਗੁਰ ਦਸੈ। ਮਨ ਪਰਦੇਸੀ ਜੇ ਤੀਏ ਤਬ ਸਭ ਦੇਸ ਪਰਾਇਆ। ਕਿਸ ਪੈ ਖੋਲੋ ਗੰਠੜੀ ਦੁਖੀ ਪਰ ਆਇਆ। ਦੁਖੀ ਪਰ ਆਇਆ ਜਗਤ ਸੁਬਾਇਆ ਕੌਣ ਜਾਣੇ ਬਿਦ ਮੇਰੀਆਂ। ਆਵਣੇ ਜਾਵਣੇ ਖਰੇ ਡਰਾਵਣੇ ਤੋਟ ਨ ਆਵੇ ਫੇਰੀਆਂ। ਨਾਮ ਵਹੂਣੇ ਊਣੇ ਚੂਣੇ ਨਾ ਗੁਰ ਸ਼ਬਦ ਸੁਨਾਇਆ। ਮਨ ਪਰਦੇਸੀ ਜੀਤੀਏ ਸਭ ਦੇਸ ਪਰਾਇਆ। ਗੁਰ ਮਹਿਲੀ ਕਰੇ ਆਪਣੇ ਸੋ ਭਰਪੂਰ ਲੀਨਾ। ਸੇਵਕ ਸੇਵਾ ਤਾ ਕਰੇ ਸਚ ਸ਼ਬਦ ਪਤੀਨਾ।
ਸਬਦ ਪਤੀਜੇ ਅੰਕ ਭੀਜੇ ਸੋ ਮੈਲ ਮਹਿਲਾ ਅੰਤਰੀ।
ਸ਼ਬਦ ਪਤੀਜੇ ਅੰਕ ਭੀਜੇ ਸੋ ਮੈਲ ਮਹਿਲਾ ਅੰਤਰੀ।
ਆਪ ਕਰਤਾ ਕੋਈ ਕਰੇ ਸੋਈ, ਪ੍ਰਭ ਆਪ ਅੰਤ ਨਿਰੰਤਰੇ।
ਆਪ ਕਰਤਾ ਕੋਈ ਕਰੇ ਸੋਈ, ਪ੍ਰਭ ਆਪ ਅੰਤ ਨਿਰੰਤਰੇ।
ਗੁਰ ਸ਼ਬਦ ਮੇਲਾ ਤਾਂ ਸੁਹੇਲਾ, ਬਜੰਤ ਅਣਹਦ ਬੀਨਾ।
ਗੁਰ ਸ਼ਬਦ ਮੇਲਾ ਤਾਂ ਸੁਹੇਲਾ, ਬਜੰਤ ਅਣਹਦ ਬੀਨਾ।
ਗੁਰ ਮਹਿਲੀ ਕਰ ਆਪਣੇ ਸੋ ਭਰਪੂਰ ਲੀਨਾ।
ਗੁਰ ਮਹਿਲੀ ਕਰ ਆਪਣੇ ਸੋ ਭਰਪੂਰ ਲੀਨਾ।
ਕੀਤਾ ਕਿਆ ਸਲਾਹੀਏ ਕਰ ਵੇਖੈ ਸੋਈ, ਤਾਂ ਕੀ ਕੀਮਤ ਨਾ ਪਵੇ ਜੇ ਲੋਚੇ ਕੋਈ।
ਕੀਤਾ ਕਿਆ ਸਲਾਹੀਏ ਕਰ ਵੇਖੈ ਸੋਈ, ਤਾ ਕੀ ਕੀਮਤ ਨਾ ਪਵੇ ਜੇ ਲੋਚੇ ਕੋਈ।
ਕੀਮਤ ਸੋ ਪਾਵੇ ਆਪ ਜਨਾਵੇ, ਆਪ ਅਪੋਲ ਨ ਭੂਲੇ।
ਕੀਮਤ ਸੋ ਪਾਵੇ ਆਪ ਜਨਾਵੇ, ਆਪ ਅਪੁੱਲ ਨ ਭੂਲੇ।
ਜੈ ਜੈਕਾਰ ਕਰੇ ਤੁਧ ਭਾਵੇ, ਗੁਰ ਕੇ ਸ਼ਬਦ ਅਮੂਲੇ।
ਜੈ ਜੈਕਾਰ ਕਰੇ ਤੁਧ ਭਾਵੇ, ਗੁਰ ਕੇ ਸ਼ਬਦ ਅਮੂਲੇ।
ਹੀਨੋ ਨੀਚ ਕਰੋ ਬਨੰਤੀ, ਸਾਚ ਨ ਛੋਡੋ ਭਾਈ।
ਹੀਨੋ ਨੀਚ ਕਰੋ ਬੇਨੰਤੀ, ਸਾਚ ਨ ਛੋਡੋ ਭਾਈ।
ਨਾਨਕ ਜਿਨ ਕਰ ਦੇਖਿਆ ਦੇਵੇ ਮਤ ਸਾਈ।
ਨਾਨਕ ਜਿਨ ਕਰ ਦੇਖਿਆ ਦੇਵੇ ਮਤ ਸਾਈ।
ਨਾਨਕ ਜਿਨ ਕਰ ਦੇਖਿਆ ਦੇਵੈ ਮਤ ਸਾਈ।
ਨਾਨਕ ਜਿਨ ਕਰ ਦੇਖਿਆ ਦੇਵੈ ਮਤ ਸਾਈ।